Samsung, Oppo, Realme, Itel ਦੇ ਸਾਰੇ ਫੋਨ ਅਵੇਲੇਬਲ ਨੇ। ਫੋਨ ਖਰੀਦਣ ਦੇ ਉੱਤੇ ਆਪਾਂ ਪੰਜ ਗਿਫਟ ਲਗਾਏ ਨੇ, ਜੋ ਮੌਕੇ ਅਨੁਸਾਰ ਹੀ ਮਿਲਣਗੇ। ਕਵਰ, ਵਧੀਆ ਵਾਲਾ ਗਲਾਸ, ਸੈਮਸੰਗ ਦੇ ਕਿਸੇ ਵੀ ਫੋਨ ਨਾਲ ਜਿਵੇਂ ਚਾਰਜਰ ਨਹੀਂ ਆਂਦਾ, ਆਪਾਂ ਚਾਰਜਰ ਵੀ ਦੇ ਰਹੇ ਹਾਂ ਔਰ ਆਪਾਂ ਵਾਇਰ ਪ੍ਰੋਟੈਕਸ਼ਨ ਔਰ ਨੈਕ ਬੈਂਡ। ਇਹ ਪੰਜ ਗਿਫਟ ਦੇ ਨਾਲ ਨਾਲ ਆਪਾਂ ਇੱਕ ਲੱਕੀ ਕੂਪਨ ਵੀ ਦਵਾਂਗੇ। ਆਸਾਨ ਕਿਸ਼ਤਾਂ ਤੇ ਫੋਨ ਮਿਲ ਸਕਦੇ ਨੇ। ਤੁਸੀਂ ਜ਼ਰੂਰ ਟਰਾਈ ਕਰੋ ਦੂਆ ਵੀਡੀਓ ਲੈਬ ਤੇ। ਤੇ ਜਿਸ ਤਰ੍ਹਾਂ ਦੇ ਫੋਨ ਅਵੇਲੇਬਲ ਨੇ, Samsung, Oppo, Tecno, Realme ਔਰ Vivo, ਸਾਰੇ ਆਪਾਂ ਸਾਰੇ ਬ੍ਰਾਂਡਸ ਰੱਖਦੇ ਹਾਂ ਔਰ ਆਈਫੋਨ ਵੀ।
ਕੋਲ ਬਜਾਜ ਦਾ ਕਾਰਡ ਹੋਵੇ, ਉਹ 24 ਕਿਸ਼ਤਾਂ ਤੇ ਕੋਈ ਵੀ ਫੋਨ ਲੈ ਕੇ ਜਾ ਸਕਦਾ, Samsung, Oppo, Vivo।
ਆਪਣੇ ਕੋਲ ਆਹ ਵੂਫਰ ਵਗੈਰਾ, ਇਹ ਉਹ ਸਾਰਾ ਕੁਝ ਅਵੇਲੇਬਲ ਹੈ, ਜਿਵੇਂ ਕਿ ਏਅਰਪੋਡਸ ਹੋ ਗਏ, ਹੈੱਡਫੋਨਸ ਹੋ ਗਏ, ਪਾਵਰ ਬੈਂਕ ਹੋ ਗਏ, ਸਾਰਾ ਕੁਝ ਹੀ ਅਵੇਲੇਬਲ। ਕੱਢਾਂਗੇ ਜਿਵੇਂ ਕਿ 15 ਨਵੰਬਰ 2025 ਨੂੰ, ਉਹ ਆਪਾਂ ਲੱਕੀ ਡਰਾਅ ਉਸ ਦਿਨ ਕੱਢਾਂਗੇ।
ਲੈ ਕੇ ਜਾ ਸਕਦਾ, ਉਹ ਸੈਮਸੰਗ ਫਾਈਨਾਂਸ ਤੇ ਫੋਨ ਲੈ ਕੇ ਜਾ ਸਕਦਾ। ਦੋ ਪ੍ਰੂਫ ਲੱਗਣੇ ਨੇ, ਆਧਾਰ ਕਾਰਡ, ਪੈਨ ਕਾਰਡ, ਠੀਕ ਹੈ ਜੀ, ਉਹ ਆਪਣਾ ਲਿਆਓ ਦੂਆ ਵੀਡੀਓ ਲੈਬ ਤੇ, ਗੁਰੂ ਨਾਨਕ ਰੋਡ, ਸਮਰਾਲਾ।
ਤੁਸੀਂ ਆਪਣਾ ਟਰਾਈ ਕਰਕੇ ਲੈ ਸਕਦੇ ਹੋ, ਬਾਜ਼ਾਰ ਨਾਲੋਂ ਵਧੀਆ ਰੇਟਾਂ ਤੇ ਹੀ ਮਿਲੇ। ਵਾਸੀਆਂ ਨੂੰ ਬਸ ਮੇਰੀ ਇਹੀ ਬੇਨਤੀ ਹੈ ਕਿ ਜਿਵੇਂ ਤੁਸੀਂ ਪਹਿਲਾਂ ਸਾਨੂੰ ਸਪੋਰਟ ਕਰਦੇ ਸੀ, ਦੂਆ ਵੀਡੀਓ ਲੈਬ ਤੇ ਆਉਂਦੇ ਸੀ, ਉੱਦਾਂ ਹੀ ਆਓ।
ਦੂਆ ਟੈਲੀਕਾਮ ਸਮਰਾਲਾ ਦੇ ਵੱਲੋਂ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਦੀਵਾਲੀ ਦੀਆਂ ਸਕੀਮਾਂ ਰੱਖੀਆਂ ਗਈਆਂ ਨੇ, ਜਿਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਦੁਕਾਨ ਦੀ ਮਾਲਕ ਰੀਚਾ ਦੂਆ ਨੇ ਦੱਸਿਆ ਕਿ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਕਿਸੇ ਵੀ ਸਮਾਰਟਫੋਨ ਦੀ ਖਰੀਦ ਦੇ ਉੱਤੇ ਇੱਕ ਲੱਕੀ ਕੂਪਨ ਦਿੱਤਾ ਜਾਵੇਗਾ। ਉਹਨਾਂ ਦੱਸਿਆ ਕਿ ਮੋਬਾਈਲ ਦੀ ਖਰੀਦ ਦੇ ਨਾਲ ਪੰਜ ਗਿਫਟ ਬਿਲਕੁਲ ਫ੍ਰੀ ਹੋਣਗੇ, ਜਿਨ੍ਹਾਂ ਦੇ ਵਿੱਚ ਫੋਨ ਕਵਰ, ਹੈੱਡਫੋਨ, ਕੰਪਨੀ ਦਾ ਵਧੀਆ ਚਾਰਜਰ, ਫੋਨ ਦਾ ਗਲਾਸ ਅਤੇ ਤਾਰ ਪ੍ਰੋਟੈਕਸ਼ਨ ਦਿੱਤਾ ਜਾਵੇਗਾ। ਉਹਨਾਂ ਲੱਕੀ ਕੂਪਨ ਬਾਰੇ ਜਾਣਕਾਰੀ ਦਿੰਦੇ ਦੱਸਿਆ ਕਿ ਮੋਬਾਈਲ ਫੋਨ ਦੀ ਖਰੀਦ ਦੇ ਉੱਤੇ ਦਿੱਤੇ ਗਏ ਲੱਕੀ ਕੂਪਨ ਦੇ ਵਿੱਚ ਪਹਿਲਾ ਇਨਾਮ LED 32 inch ਅਤੇ 10 ਹੋਰ ਇਨਾਮ ਹੋਣਗੇ, ਜਿਸ ਦਾ ਡਰਾਅ 15 ਨਵੰਬਰ ਨੂੰ ਸਾਰਿਆਂ ਦੇ ਸਾਹਮਣੇ ਕੱਢਿਆ ਜਾਵੇਗਾ ਅਤੇ ਜੇਤੂਆਂ ਨੂੰ ਇਨਾਮ ਵੰਡੇ ਜਾਣਗੇ। ਮੋਬਾਈਲ ਖਰੀਦਣ ਆਏ ਗਾਹਕਾਂ ਦੇ ਵੱਲੋਂ ਸਾਰੇ ਸ਼ਹਿਰ ਨਿਵਾਸੀਆਂ ਨੂੰ ਅਪੀਲ ਕੀਤੀ ਕਿ ਇਸ ਲੱਕੀ ਕੂਪਨ ਦਾ ਲਾਭ ਲੈਣ ਦੇ ਲਈ ਦੂਆ ਟੈਲੀਕਾਮ ਦਾ ਦੌਰਾ ਜ਼ਰੂਰ ਕੀਤਾ ਜਾਵੇ। ਦੁਕਾਨ ਦੀ ਮਾਲਕ ਰੀਚਾ ਦੂਆ ਨੇ ਅੰਤ ਵਿੱਚ ਕਿਹਾ ਕਿ ਜਿਵੇਂ ਤੁਸੀਂ ਦੂਆ ਟੈਲੀਕਾਮ ਦੀ ਸਪੋਰਟ ਕਰ ਰਹੇ ਸੀ, ਉਸੇ ਤਰ੍ਹਾਂ ਸਾਨੂੰ ਉਮੀਦ ਹੈ ਕਿ ਇਸ ਵਾਰ ਵੀ ਤੁਸੀਂ ਸਾਡਾ ਪੂਰਾ ਸਹਿਯੋਗ ਕਰੋਗੇ।
ਨਮਸਕਾਰ, ਸਤਿ ਸ਼੍ਰੀ ਅਕਾਲ। ਮੈਂ ਰੀਚਾ ਦੂਆ, ਦੂਆ ਵੀਡੀਓ ਲੈਬ ਤੋਂ। ਜਿਵੇਂ ਤੁਹਾਨੂੰ ਹਰ ਸਾਲ ਦੀ ਤਰ੍ਹਾਂ ਪਤਾ ਹੀ ਹੈ, ਆਪਾਂ ਲੱਕੀ ਡਰਾ ਸਕੀਮ ਚਲਾਉਂਦੇ ਸੀ ਦੀਵਾਲੀ ਦੇ ਸ਼ੁਭ ਅਵਸਰ ਤੇ। ਇਹ ਸਕੀਮ ਉੱਦਾਂ ਹੀ ਕੰਟੀਨਿਊ ਚੱਲੇਗੀ, ਜਿਸ ਦੇ ਵਿੱਚ ਆਪਣੇ ਕੋਲ Samsung, Oppo, Tecno, Realme, Itel ਦੇ ਸਾਰੇ ਫੋਨ ਅਵੇਲੇਬਲ ਨੇ। ਫੋਨ ਖਰੀਦਣ ਦੇ ਉੱਤੇ ਆਪਾਂ ਪੰਜ ਗਿਫਟ ਲਗਾਏ ਨੇ, ਜੋ ਮੌਕੇ ਅਨੁਸਾਰ ਹੀ ਮਿਲਣਗੇ, ਤੇ ਨਾਲ ਹੀ ਆਪਾਂ ਇੱਕ ਲੱਕੀ ਕੂਪਨ ਵੀ ਦੇਣਾ। ਤੇ ਜਿਸ ਦੇ ਪੰਜ ਗਿਫਟ ਹਨ: ਕਵਰ, ਵਧੀਆ ਵਾਲਾ ਗਲਾਸ, ਸੈਮਸੰਗ ਦੇ ਕਿਸੇ ਵੀ ਫੋਨ ਨਾਲ ਜਿਵੇਂ ਚਾਰਜਰ ਨਹੀਂ ਆਂਦਾ, ਆਪਾਂ ਚਾਰਜਰ ਵੀ ਦੇ ਰਹੇ ਹਾਂ, ਔਰ ਆਪਾਂ ਵਾਇਰ ਪ੍ਰੋਟੈਕਸ਼ਨ ਔਰ ਨੈਕ ਬੈਂਡ। ਇਹ ਪੰਜ ਗਿਫਟ ਦੇ ਨਾਲ ਨਾਲ ਆਪਾਂ ਇੱਕ ਲੱਕੀ ਕੂਪਨ ਵੀ ਦਵਾਂਗੇ, ਜਿਸ ਦੇ ਵਿੱਚ ਪਹਿਲਾ ਗਿਫਟ ਹੈ ਆਪਣਾ LED, 32 ਇੰਚੀ LED, ਠੀਕ ਹੈ। ਤੇ ਬਾਕੀ ਆਪਣੇ ਜੋ ਦੂਸਰੇ ਇਨਾਮ ਨੇ, ਸਰਪ੍ਰਾਈਜ਼ ਰੱਖੇ ਗਏ ਨੇ ਉਹ ਤੇ
ਫਾਈਨਾਂਸ ਵਗੈਰਾ ਦੀ ਗੱਲ ਕਰੀਏ, ਕਿਹੜਾ ਫਾਈਨਾਂਸ ਤੁਸੀਂ ਜਿਹੜਾ ਦੇ ਰਹੇ ਹੋ ਇਹਦੇ?
ਇਹਦੇ ਵਿੱਚ ਆਪਣਾ ਹੈ ਸੈਮਸੰਗ ਫਾਈਨਾਂਸ ਔਰ ਬਜਾਜ, ਜੋ ਕੰਟੀਨਿਊ ਚੱਲ ਰਹੇ ਨੇ। ਉਹ ਤੁਹਾਨੂੰ ਆਸਾਨ ਕਿਸ਼ਤਾਂ ਤੇ ਫੋਨ ਮਿਲ ਸਕਦੇ ਨੇ। ਤੁਸੀਂ ਜ਼ਰੂਰ ਟਰਾਈ ਕਰੋ ਦੂਆ ਵੀਡੀਓ ਲੈਬ ਤੇ। ਤੇ ਜਿਵੇਂ ਸ਼ਹਿਰ ਵਾਸੀਆਂ ਨੂੰ ਮੇਰੀ ਹੱਥ ਜੋੜ ਕੇ ਬੇਨਤੀ ਹੈ ਕਿ ਜਿਵੇਂ ਅੱਗੇ ਸਪੋਰਟ ਕਰਦੇ ਸੀ, ਉਸੇ ਤਰ੍ਹਾਂ ਹੀ ਮੈਨੂੰ ਸਪੋਰਟ ਕਰੋ।
ਦੂਆ ਜੀ, ਗੱਲ ਕਰੀਏ ਕਿਹੜੇ ਕਿਹੜੇ ਫੋਨ ਆਪਾਂ ਸੇਲ ਕਰਦੇ ਹਾਂ ਤੇ ਕਿਹੜੀ ਕਿਹੜੀ ਵੈਰਾਈਟੀ ਆਪਣੇ ਕੋਲ ਪਈ ਹੈ?
ਹਾਂਜੀ, ਆਪਣੇ ਕੋਲ ਸਾਰੇ ਤਰ੍ਹਾਂ ਦੇ ਫੋਨ ਅਵੇਲੇਬਲ ਨੇ, Samsung, Oppo, Tecno, Realme ਔਰ Vivo, ਸਾਰੇ ਆਪਾਂ ਸਾਰੇ ਬ੍ਰਾਂਡਸ ਰੱਖਦੇ ਹਾਂ ਔਰ ਆਈਫੋਨ ਵੀ।
ਗੱਲ ਕਰੀਏ ਅਸੈਸਰੀ ਦੀ, ਅਸੈਸਰੀ ਦੇ ਵਿੱਚ ਕੀ ਕੀ ਹੈਗਾ ਤੁਹਾਡੇ ਕੋਲ?
ਅਸੈਸਰੀ ਦੇ ਵਿੱਚ ਆਪਣੇ ਕੋਲ ਸਾਰਾ ਕੁਝ ਜੋ ਵੀ ਫੋਨ ਨਾਲ ਰਿਲੇਟਡ ਹੈ, ਔਰ ਆਪਣੇ ਕੋਲ ਆਹ ਵੂਫਰ ਵਗੈਰਾ, ਇਹ ਉਹ ਸਾਰਾ ਕੁਝ ਅਵੇਲੇਬਲ ਹੈ, ਜਿਵੇਂ ਕਿ ਏਅਰਪੋਡਸ ਹੋ ਗਏ, ਹੈੱਡਫੋਨਸ ਹੋ ਗਏ, ਪਾਵਰ ਬੈਂਕ ਹੋ ਗਏ, ਸਾਰਾ ਕੁਝ ਹੀ ਅਵੇਲੇਬਲ ਹੈ ਅਸੈਸਰੀ 'ਚ, ਵਧੀਆ ਵਾਲੇ ਕਵਰ।
ਕਵਰਾਂ ਦੇ ਵਿੱਚ ਵੈਰਾਈਟੀ ਕਰੀਏ ਤੇ ਸਾਰੇ ਫੋਨਾਂ ਦੇ ਕਵਰ ਹੈਗੇ ਨੇ ਤੁਸੀਂ?
ਹਾਂਜੀ, ਅਵੇਲੇਬਲ ਹੁੰਦੇ ਆ ਆਪਣੇ ਸ਼ਾਪ ਤੇ। ਤੁਸੀਂ ਫੋਨ ਵੀ ਜੇ ਕੋਈ ਤੁਸੀਂ ਲੈਣਾ, ਤੁਸੀਂ ਮਾਰਕੀਟ 'ਚੋਂ ਰੇਟ ਟਰਾਈ ਕਰ ਸਕਦੇ ਹੋ। ਆਪਣੇ ਕੋਲ ਬਹੁਤ ਵਧੀਆ ਰੇਟ ਤੇ ਤੁਹਾਨੂੰ ਫੋਨ ਅਵੇਲੇਬਲ ਹੋ ਜਾਣਗੇ।
ਜਿਹੜਾ ਤੁਸੀਂ ਲੱਕੀ ਕੂਪਨ ਸਕੀਮ ਰੱਖੀ ਹੈ ਤੇ ਕਿੰਨੀ ਤਰੀਕ ਨੂੰ ਕੱਢਣੀ ਹੈ ਤੁਸੀਂ?
ਉਹ ਸਕੀਮ ਆਪਾਂ ਕੱਢਾਂਗੇ ਜਿਵੇਂ ਕਿ 15 ਨਵੰਬਰ 2025 ਨੂੰ, ਉਹ ਆਪਾਂ ਲੱਕੀ ਡਰਾਅ ਉਸ ਦਿਨ ਕੱਢਾਂਗੇ।
ਪ੍ਰਾਈਸ ਦੇ ਵਿੱਚ ਤਾਂ ਕੋਈ ਚੱਕਰ ਨਹੀਂ, ਕਿਹੜਾ ਮਰਜ਼ੀ ਫੋਨ ਲੈ ਸਕਦਾ ਸਮਾਨ?
ਹਾਂਜੀ, ਪ੍ਰਾਈਸ ਤੁਸੀਂ ਆਪਣਾ ਟਰਾਈ ਕਰਕੇ ਲੈ ਸਕਦੇ ਹੋ, ਬਾਜ਼ਾਰ ਨਾਲੋਂ ਵਧੀਆ ਰੇਟਾਂ ਤੇ ਹੀ ਮਿਲੇਗਾ।
ਤੇ ਕੀ ਕਹਿਣਾ ਚਾਹੁੰਦੇ ਸਮਰਾਲਾ ਵਾਸੀਆਂ ਨੂੰ?
ਸਮਰਾਲਾ ਵਾਸੀਆਂ ਨੂੰ ਬਸ ਮੇਰੀ ਇਹੀ ਬੇਨਤੀ ਹੈ ਕਿ ਜਿਵੇਂ ਤੁਸੀਂ ਪਹਿਲਾਂ ਸਾਨੂੰ ਸਪੋਰਟ ਕਰਦੇ ਸੀ, ਦੂਆ ਵੀਡੀਓ ਲੈਬ ਤੇ ਆਉਂਦੇ ਸੀ, ਉੱਦਾਂ ਹੀ ਆਓ ਔਰ ਆਪਣੀ ਦੀਵਾਲੀ ਦਾ ਫਾਇਦਾ ਉਠਾਓ।
ਠੀਕ ਹੈ।
ਮੇਰਾ ਨਾਮ ਅਰਸ਼ਪ੍ਰੀਤ ਸਿੰਘ ਹੈ ਜੀ।
ਕਿਹੜਾ ਪਿੰਡ?
ਮੇਰਾ ਪਿੰਡ ਰਾਜੇ ਵਾਲਾ ਜੀ।
ਤੇ ਅੱਜ ਦੂਆ ਵੀਡੀਓ ਲੈਬ ਤੇ ਪਹੁੰਚੇ ਹੋ।
ਹਾਂਜੀ, ਮੈਂ ਫੋਨ ਲਿਆ ਜੀ 628 ਜੀ ਸੈਮਸੰਗ ਦਾ, ਤੇ ਅੱਗੇ ਵੀ ਅਸੀਂ ਪਿੱਛੇ ਵੀ ਅਸੀਂ ਇੱਥੇ ਹੀ ਫੋਨ ਲੈਂਦੇ ਹਾਂ। ਤੇ ਇਹਦੇ ਨਾਲ ਨਾ ਲੱਕੀ ਕੂਪਨ ਮਿਲਿਆ ਤੇ ਪੰਜ ਚੀਜ਼ਾਂ ਮਿਲੀਆਂ ਸਾਨੂੰ, ਨਾਲ ਚਾਰਜਰ ਤੇ ਨਾਲ ਆਪਣੇ ਹੈੱਡਫੋਨ ਮਿਲੇ ਨੇ ਤੇ ਆਪਾਂ ਨੂੰ ਨਾਲ ਗਲਾਸ ਵੀ ਲਾ ਕੇ ਦਿੱਤਾ ਫ੍ਰੀ ਜੀ। ਬਾਕੀ ਪਹਿਲਾਂ ਵੀ ਅਸੀਂ ਆਉਂਦੇ ਰਹਿੰਦੇ ਜੀ, ਸਾਰੀ ਚੀਜ਼ਾਂ ਅਸੀਂ ਇੱਥੇ ਲੈ ਕੇ ਜਾਂਦੇ ਹੁੰਦੇ ਹਾਂ। ਤੇ ਨਾਲ LED ਵੀ ਨਾਲ ਹੁਣ ਕਹਿੰਦੇ ਕੂਪਨ 'ਚ ਦਿੱਤੀ ਜਾਏਗੀ।
ਰੇਟ ਵਗੈਰਾ ਕਿਵੇਂ ਲੱਗੇ ਤੁਹਾਨੂੰ?
ਰੇਟ ਤਾਂ ਜਾਇਜ਼ ਹੈ ਜੀ, ਬਹੁਤ ਬਹੁਤ ਜਾਇਜ਼ ਆ।
ਤੇ ਬਾਕੀ ਹੋਰ ਕਸਟਮਰ ਨੂੰ ਕੀ ਕਹਿਣਾ ਚਾਹੁੰਦੇ ਹੋ?
ਬਸ ਕਸਟਮਰ ਨੂੰ ਇਹੀ ਕਹਿਣਾ ਚਾਹੁੰਦਾ ਵੀ ਜੇ ਅੱਗੇ ਤੋਂ ਜੇ ਕਿਸੇ ਨੇ ਚੀਜ਼ ਲੈਣੀ ਆ ਕੋਈ ਤਾਂ ਇੱਥੇ ਆ ਕੇ ਲੈ ਜਾਓ ਜੀ, ਬਹੁਤ ਜਾਇਜ਼ ਰੇਟ ਤੇ ਮਿਲਦੀ ਹੈ।
ਠੀਕ ਹੈ, ਠੀਕ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਮੈਂ ਆਸ਼ੂ ਵਰਮਾ, ਮੈਂ ਦੂਆ ਵੀਡੀਓ ਲੈਬ ਤੋਂ। ਆਪਾਂ ਹਰ ਇੱਕ ਸਾਲ ਆਪਾਂ ਆਫਰ ਲਾਉਂਦੇ ਆ, ਇਸ ਵਾਰ ਵੀ ਆਪਾਂ ਲਾਈ ਆ, ਠੀਕ ਹੈ। ਤੇ ਨੰਬਰ 2 ਤੇ ਆਪਾਂ ਇੱਕ ਲੱਕੀ ਕੂਪਨ ਦੇਣਾ ਵਾ, 15 ਨਵੰਬਰ ਨੂੰ ਨਿਕਲਣਾ, ਜੋ ਕਿ ਫਸਟ ਪ੍ਰਾਈਜ਼ ਦੇ ਵਿੱਚ ਹੈਗੀ ਆ LED। ਇੱਕ ਸੈਮਸੰਗ ਵੱਲੋਂ ਇੱਕ ਆਫਰ ਚੱਲ ਰਹੀ ਹੈ, ਕਿਸੇ ਵੀ ਬਜਾਜ ਦੇ ਕਾਰਡ ਤੇ, ਕਿਸੇ ਵੀ ਵੀਰ ਕੋਲ ਬਜਾਜ ਦਾ ਕਾਰਡ ਹੋਵੇ, ਉਹ 24 ਕਿਸ਼ਤਾਂ ਤੇ ਕੋਈ ਵੀ ਫੋਨ ਲੈ ਕੇ ਜਾ ਸਕਦਾ, ਸੈਮਸੰਗ, ਓਪੋ, ਵੀਵੋ, ਠੀਕ ਹੈ ਜੀ। ਜੇ ਕਿਸੇ ਵੀ ਅਦਰ ਸਟੇਟ ਤੋਂ ਕੋਈ ਵੀ ਕਸਟਮਰ ਹੈ ਤਾਂ ਉਹ ਵੀ ਫੋਨ ਲੈ ਕੇ ਜਾ ਸਕਦਾ, ਉਹ ਸੈਮਸੰਗ ਫਾਈਨਾਂਸ ਤੇ ਫੋਨ ਲੈ ਕੇ ਜਾ ਸਕਦਾ। ਦੋ ਪ੍ਰੂਫ ਲੱਗਣੇ ਨੇ, ਆਧਾਰ ਕਾਰਡ, ਪੈਨ ਕਾਰਡ, ਠੀਕ ਹੈ ਜੀ, ਉਹ ਆਪਣਾ ਲਿਆਓ DUA ਵੀਡੀਓ ਲੈਬ ਤੇ, ਗੁਰੂ ਨਾਨਕ ਰੋਡ ਸਮਰਾਲਾ ਆਓ ਤੇ ਫੋਨ ਲੈ ਜਾਓ। ਇੱਕ ਵਾਰੀ ਜ਼ਰੂਰ ਵਿਜ਼ਿਟ ਕਰੋ DUA ਵੀਡੀਓ ਲੈਬ।
ਤੁਸੀਂ ਸਕੀਮ ਦੀ ਗੱਲ ਕੀਤੀ ਹੈ ਸੈਮਸੰਗ ਤੇ ਜਿਹੜੇ ਲੱਕੀ ਕੂਪਨ ਦੀ ਸਕੀਮ ਆ, ਕੀ ਸਕੀਮ ਹੈਗੀ ਉਹ?
ਇੱਕ ਸੈਮਸੰਗ ਤੇ ਇੱਕ ਸਕੀਮ ਆਈ ਹੈ, ਇੱਕ ਸੈਮਸੰਗ ਨੇ ਇੱਕ ਡੇਲੀ ਬੇਸਿਕਲੀ ਇੱਕ ਇਨਾਮ ਕੱਢ ਰਹੀ ਆ ਵੀ ਮੰਨ ਕੇ ਜੋ ਕਿ A06, A17, F17, ਠੀਕ ਹੈ, S25 Ultra, Fold 7 daily basically ਨਿਕਲਦਾ ਵਾ। ਉਹ ਜੇ ਤੁਸੀਂ ਸੈਮਸੰਗ ਦਾ ਕੋਈ ਵੀ ਫੋਨ ਲਓਗੇ, ਉਹ ਸੈਮਸੰਗ ਤੇ ਇੱਕ ਸਕੀਮ ਆ, ਠੀਕ ਹੈ ਜੀ, ਉਹ ਸੈਮਸੰਗ ਦੇ ਫੋਨ ਤੋਂ ਸਕੈਨ ਹੋ ਕੇ ਕੋਡ ਲੱਗੂਗਾ, ਉਹਦੇ ਵਿੱਚ ਤੁਹਾਨੂੰ ਲੱਕੀ ਕੂਪਨ ਨਿਕਲ ਸਕਦਾ ਵਾ, ਠੀਕ ਹੈ ਜੀ। ਇੱਕ ਵਾਰੀ ਜ਼ਰੂਰ ਤੁਸੀਂ ਵਿਜ਼ਿਟ ਕਰੋ DUA ਵੀਡੀਓ ਲੈਬ ਤੇ, ਇੱਕ ਵਾਰੀ ਜ਼ਰੂਰ ਵਿਜ਼ਿਟ ਕਰੋ। ਜੇ ਤੁਸੀਂ ਇੰਸਟਾਲਮੈਂਟ ਤੇ ਲੈਣਾ ਵਾ ਫੋਨ, ਤੁਹਾਡੇ ਕੋਲ ਆਧਾਰ ਕਾਰਡ, ਪੈਨ ਕਾਰਡ, ਬੈਂਕ ਦੀ ਕਾਪੀ ਤੁਸੀਂ ਲੈ ਕੇ ਆਓ। ਜੇ ਬਜਾਜ ਦਾ ਕਾਰਡ ਬਣਿਆ ਤਾਂ ਬਜਾਜ ਦੇ ਕਾਰਡ ਤੇ ਤੁਸੀਂ 24 ਕਿਸ਼ਤਾਂ ਕਰਾ ਸਕਦੇ ਹੋ। ਕੋਈ ਵੀ ਪੈਸਾ ਪਹਿਲਾਂ ਨਾ ਦਿਓ, ਹਰੇਕ ਮਹੀਨੇ 3-3, 4-4 ਹਜ਼ਾਰ ਦੀ, ਮਹੀਨੇ 2-2 ਹਜ਼ਾਰ ਦੀ ਕਿਸ਼ਤ ਹੋ ਜੂਗੀ। ਇੱਕ ਵਾਰੀ ਜ਼ਰੂਰ ਵਿਜ਼ਿਟ ਕਰੋ DUA ਵੀਡੀਓ ਲੈਬ।